ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਆਂਵਲੇ ਦਾ ਮੁਰੱਬਾ। ਇਸ ਦੇ ਲਈ ਆਪਾਂ ਪਾਣੀ ਬੋਇਲ ਕਰਨ ਦੇ ਲਈ ਰੱਖ ਦਿੱਤਾ ਹੈ। ਉਸ ਦੇ ਵਿੱਚ ਆਪਾਂ ਡਿਪ ਕਰਾਂਗੇ ਆਂਵਲੇ। ਇਹ ਮੈਂ 1 ਕਿਲੋ ਤੋਂ 1.5 ਕਿਲੋ ਦੇ ਆਂਵਲੇ ਲਏ ਹੈ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਹੋਣ ਦੇ ਲਈ ਰੱਖ ਦਾਂਗੇ। 15 ਤੋਂ 20 ਮਿੰਟ ਲੱਗਣਗੇ ਬੋਇਲ ਹੋਣ ਦੇ ਲਈ। ਇਹਨਾਂ ਨੂੰ ਆਪਾਂ ਅੱਧ ਕੱਚੇ ਜੇ ਕਰ ਲੈਣਾ ਹੈ। ਵਿੱਚੋਂ ਵਿੱਚੋਂ ਹਿਲਾਉਂਦੇ ਰਹਿਣਾ, ਇਹਨਾਂ ਦੀ ਉਲਟ ਪੁਲਟ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਨੀਚੋਂ ਨੀਚੋਂ ਪੱਕ ਜਾਣਗੇ। ਅੱਧੇ ਕੱਚੇ ਆਪਾਂ ਇਹਨਾਂ ਨੂੰ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛੰਨੀ ਦੇ ਨਾਲ ਬਾਹਰ ਕੱਢ ਲੈਣਾ ਹੈ। ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਇਸ ਨੂੰ ਆਪਾਂ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਜੋ ਇਸ ਦੇ ਵਿੱਚ ਪਾਣੀ ਹੈ, ਉਸ ਨੂੰ ਚੰਗੀ ਤਰ੍ਹਾਂ ਕੱਢ ਲੈਣਾ ਹੈ। ਫੋਰਕ ਦੇ ਨਾਲ, ਜਿਸ ਨੂੰ ਆਪਾਂ ਕਾਂਟਾ ਵੀ ਕਹਿ ਦਿੰਦੇ ਆ, ਇਸ ਦੇ ਵਿੱਚ ਨਿਸ਼ਾਨ ਪਾ ਲੈਣੇ ਆ, ਤਾਂ ਜੋ ਆਪਾਂ ਜਦੋਂ ਵੀ ਚਾਸ਼ਨੀ ਦੇ ਵਿੱਚ ਡੁਬੋਵਾਂਗੇ ਤਾਂ ਚਾਸ਼ਨੀ ਇਸ ਦੇ ਵਿੱਚ ਰਚ ਮਿਚ ਜਾਏ। ਚੰਗੀ ਤਰ੍ਹਾਂ ਸਾਰੇ ਆਂਵਲੇ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਨਿਸ਼ਾਨ ਪਾ ਲੈਣੇ ਆ। ਦੇਖੋ, ਆਪਣੇ ਆਂਵਲੇ ਅੱਧੇ ਕੱਚੇ ਹੋ ਗਏ ਆ। ਜੋ ਫੋਰਕ ਹੈ, ਚੰਗੀ ਤਰ੍ਹਾਂ ਡਿਪ ਹੋ ਰਿਹਾ ਵਿੱਚ। ਸਾਰੇ ਆਂਵਲਿਆਂ ਦੇ ਵਿੱਚ ਮੈਂ ਨਿਸ਼ਾਨ ਪਾ ਲਏ। ਉਸ ਤੋਂ ਬਾਅਦ ਆਪਾਂ 1 ਕੱਪ ਪਾਣੀ ਲੈਣਾ ਹੈ। ਮੈਂ 1.5 ਕਿਲੋ ਆਂਵਲੇ ਲਏ ਸੀ, 1.5 ਕਿਲੋ ਚੀਨੀ ਲਈ ਹੈ। ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਤਾਂ ਜੋ ਆਪਾਂ ਚਾਸ਼ਨੀ ਬਣਾਈਏ। ਇਹ ਮੈਂ ਪਾਈਆ ਗੁੜ ਲਿਆ 250 ਗ੍ਰਾਮ। ਉਸ ਦੇ ਵਿੱਚ ਪਾ ਦਿੰਨੇ ਆਪਾਂ ਆਂਵਲੇ। ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਤਾਂ ਜੋ ਜੋ ਚਾਸ਼ਨੀ ਬਣੇਗੀ, ਉਸ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਏ। 15 ਤੋਂ 20 ਮਿੰਟ ਲੱਗਣਗੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਹੋਣ 'ਚ। ਬਹੁਤ ਹੀ ਵਧੀਆ ਤੇ ਜੰਮੀ ਜੰਮੀ ਆਂਵਲੇ ਦਾ ਮੁਰੱਬਾ ਬਣ ਕੇ ਤਿਆਰ ਹੁੰਦਾ ਹੈ। ਦੇਖੋ, ਹੌਲੀ ਹੌਲੀ ਜੋ ਆਪਣੀ ਚੀਨੀ ਹੈ, ਗੁੜ ਹੈ, ਮੈਲਟ ਹੋ ਰਹੇ ਹੈ। ਇੱਕ ਚਾਸ਼ਨੀ ਦਾ ਰੂਪ ਤਿਆਰ ਕਰ ਲੈਣਗੇ ਇਹ। ਜੋ ਆਪਾਂ ਫੋਰਕ ਦੇ ਨਾਲ ਇਸ ਦੇ ਵਿੱਚ ਨਿਸ਼ਾਨ ਪਾਏ ਸੀ, ਉਸ ਦੇ ਵਿੱਚ ਚਾਸ਼ਨੀ ਚੰਗੀ ਤਰ੍ਹਾਂ ਰਚ ਮਿਚ ਜਾਏਗੀ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਚਾਸ਼ਨੀ ਜੋ ਹੈ ਗਾੜ੍ਹੀ ਹੁੰਦੀ ਜਾਏਗੀ ਜਿਉਂ-ਜਿਉਂ ਟਾਈਮ ਲੱਗੇਗਾ। ਇਹ ਜੋ ਆਪਾਂ ਆਂਵਲਿਆਂ ਦੇ ਵਿੱਚ ਨਿਸ਼ਾਨ ਪਾਏ ਸੀ, ਇਹ ਹਲਕੇ ਹਲਕੇ ਇਸ ਦੇ ਵਿੱਚ ਚੀਰ ਦੇ ਨਿਸ਼ਾਨ ਆ ਜਾਣਗੇ ਆਪਣੇ ਆਪ। ਚਾਸ਼ਨੀ ਇਸ ਦੇ ਵਿੱਚ ਮਿਕਸ ਹੋ ਜਾਏਗੀ। ਇਹ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਈ ਹੈ। ਉਦੋਂ ਤੱਕ ਆਪਾਂ ਇਸ ਨੂੰ ਮਿਕਸ ਕਰਦੇ ਰਹਿਣਾ ਜਦੋਂ ਤੱਕ ਆਪਣੀ ਚਾਸ਼ਨੀ ਇੱਕ ਤਾਰ ਦੀ ਨਾ ਬਣ ਜਾਏ। ਤਿੰਨ ਤੋਂ ਚਾਰ ਲਾਚੀਆਂ ਦਾ ਮੈਂ ਬੂਰਾ ਇਸ ਦੇ ਵਿੱਚ ਪਾਇਆ। ਲਾਚੀ ਪਾਊਡਰ ਵੀ ਪਾ ਸਕਦੇ ਹੋ, ਮੈਂ ਘਰ ਵਿੱਚ ਕੁੱਟ ਕੇ ਬਣਾਇਆ ਇਸ ਨੂੰ। ਦੇਖੋ, ਕਿੰਨਾ ਵਧੀਆ ਆਮਲੇ ਦਾ ਮੁਰੱਬਾ ਬਣ ਕੇ ਤਿਆਰ ਹੁੰਦਾ ਹੈ। ਟਰਾਈ ਜ਼ਰੂਰ ਕਰਿਓ ਘਰ ਦੇ ਵਿੱਚ ਨੈਚੁਰਲ ਤਰੀਕੇ ਦੇ ਨਾਲ। ਬਾਹਰ ਬਹੁਤ ਕਲੀਆਂ ਵਗੈਰਾ ਪਾ ਕੇ ਬਣਾਇਆ ਜਾਂਦਾ, ਇਸ ਲਈ ਮੈਂ ਘਰ ਦੇ ਵਿੱਚ ਤਿਆਰ ਕਰਦੀ ਹੁੰਨੀ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਇੰਜੋਏ ਕਰਿਓ ਫੈਮਿਲੀ ਦੇ ਨਾਲ।
ਤੁਹਾਨੂੰ ਮੇਰੀ recipe ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Thank you.
Giddha ਪਾਓ।